ਦੁਬਈ ਦੇ ਵਿੱਚ ਰੋਜ਼ੀ ਰੋਟੀ ਦੇ ਖਾਤਰ ਆਪਣਾ ਘਰ ਪਰਿਵਾਰ ਛੱਡ ਕੇ ਸੁਖਚੈਨ ਸਿੰਘ ਜਿਹੜੇ ਨੇ ਕਈ ਸਾਲ ਪਹਿਲਾਂ ਜਾਂਦੇ ਨੇ ਤੇ ਉੱਥੇ ਹੁਣ ਇੱਕ ਘਟਨਾ ਵਾਪਰਦੀ ਹੈ। ਉਸ ਤੋਂ ਬਾਅਦ ਪਾਕਿਸਤਾਨੀ ਨਾਗਰਿਕ ਜਿਹੜਾ ਹੈ ਉਸ ਦੀ ਮੌਤ ਹੁੰਦੀ ਹੈ, ਲੇਕਿਨ ਸਜ਼ਾ, ਕਿਉਂਕਿ ਆਪੋ ਆਪਣੇ ਮੁਲਕਾਂ ਦੇ ਆਪੋ ਆਪਣੇ ਕਾਨੂੰਨ ਹੁੰਦੇ ਨੇ, ਸੋ ਹੁਣ ਸਜ਼ਾ ਇਹੀ ਹੈ ਕਿ ਜਾਂ ਤਾਂ ਸਜ਼ਾਏ ਮੌਤ ਹੋਏਗੀ, ਨਹੀਂ ਤਾਂ ਬਲੱਡ ਮਨੀ ਦੇਣੀ ਪਏਗੀ। ਸੋ ਹੁਣ ਪੰਜਾਬ ਦੇ ਵਿੱਚ ਜਲੰਧਰ ਦੇ ਨਾਲ ਲਾਗਲੇ ਪਿੰਡ ਦੇ ਇਸ ਪਰਿਵਾਰ ਦੀ ਗੁਹਾਰ ਹੈ, ਪੰਜਾਬ ਦੇ ਲੋਕਾਂ ਨੂੰ ਗੁਹਾਰ ਲਗਾ ਰਹੇ ਨੇ, ਚਾਹੇ ਪੰਜਾਬ ਦੇ ਨੇ ਚਾਹੇ ਦੂਰ ਦੁਰਾਡੇ ਦੇਸ਼ਾਂ ਵਿਦੇਸ਼ਾਂ 'ਚ ਲੋਕ ਬੈਠੇ ਨੇ, ਉਹਨਾਂ ਤੋਂ ਮਦਦ ਮੰਗ ਰਹੇ ਨੇ ਕਿ ਆਖਿਰ ਸਾਡਾ ਜਿਹੜਾ ਪੁੱਤ ਹੈ ਉਹ ਵਾਪਸ ਸਹੀ ਸਲਾਮਤ ਵਤਨ ਪਰਤੇ। ਸਾਡੇ ਨਾਲ ਉਹਨਾਂ ਦੇ ਮਾਤਾ ਜੀ ਰਣਜੀਤ ਕੌਰ ਮੌਜੂਦ ਨੇ, ਗੱਲਬਾਤ ਕਰਾਂਗੇ, ਨਾਲ ਉਹਨਾਂ ਦੇ ਭੈਣ ਪ੍ਰਭਜੋਤ ਕੌਰ ਨੇ, ਕਿਉਂਕਿ ਸੁਖਚੈਨ ਸਿੰਘ ਜਿਹੜੇ ਨੇ ਉਹਨਾਂ ਦੇ ਪਿਤਾ ਜੀ ਇਸ ਦੁਨੀਆ ਤੇ ਨਹੀਂ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਹਾਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਵੀ ਇਸ ਤਰ੍ਹਾਂ ਵਾਪਰਿਆ, ਉਸ ਤੋਂ ਬਾਅਦ ਕੇਸ ਵੀ ਚੱਲਦਾ ਹੈ ਤੇ ਫਿਰ ਹੁਣ ਸਜ਼ਾ ਹੋਈ ਹੈ, ਸਭ ਤੋਂ ਪਹਿਲਾਂ ਜਦੋਂ ਇਹ ਸੁਣਨ ਨੂੰ ਮਿਲਦਾ ਜਾਂ ਇਹ ਚੀਜ਼ ਪਤਾ ਲੱਗਦੀ ਹੈ, ਪਹਿਲੀ ਗੱਲ ਤਾਂ ਹਿਰਦਾ ਝੰਜੋੜਿਆ ਜਾਂਦਾ। ਸੋ ਕਦੋਂ ਉਹ ਵਿਦੇਸ਼ ਗਿਆ ਸੀ, ਕੀ ਕਾਰਨ ਬਣੇ ਸੀ?
ਉਹ ਪਹਿਲਾਂ 19 ਵਿੱਚ ਗਏ ਸੀ ਜੀ, 3 ਸਾਲ ਢਾਈ ਲਾ ਕੇ ਦੁਬਾਰਾ ਵਾਪਸ ਆਏ ਸੀ 21 ਵਿੱਚ। ਆਪਾਂ ਫਿਰ ਵਿਆਹ ਕੀਤਾ, ਵਿਆਹ ਕਰਕੇ 15 ਦਿਨ ਬਾਅਦ ਚ ਵਾਪਸ ਚਲੇ ਗਿਆ ਤੇ 21 ਦੇ ਵਿੱਚ ਫਿਰ 21 ਮਾਰਚ ਨੂੰ ਗੱਡੀ ਲੱਗ ਗਈ ਹੈ ਤੇ 4-5 ਮਹੀਨੇ ਉਹਨਾਂ ਨੇ ਜੇਲ੍ਹ ਉੱਥੇ ਭੁਗਤੀ ਆ। ਜਦੋਂ ਉੱਥੇ ਫਿਰ ਉਹਨਾਂ ਦੇ ਜਿੱਦਾਂ ਮਾਮਾ ਜੀ ਮਿਲਣ ਗਏ, ਪਤਾ ਲੱਗਾ ਵੀ ਇੱਦਾਂ ਹੋਇਆ, ਉਹਨਾਂ ਨੂੰ ਉਹਨਾਂ ਮੈਸੇਜ ਕੀਤਾ ਵੀ ਮੈਨੂੰ ਉਹ ਲੈ ਚੱਲੇ ਆ, ਵੀ ਇੱਦਾਂ ਮੇਰੇ ਤੋਂ ਐਕਸੀਡੈਂਟ ਹੋ ਗਿਆ। ਫਿਰ ਉਹ ਮਿਲਣ ਗਏ ਇੱਦਾਂ, ਉਹ ਕਹਿੰਦੇ ਵੀ ਤੁਸੀਂ ਨਹੀਂ ਮਿਲ ਸਕਦੇ, ਉਹਦੀ ਮੰਮੀ ਮਿਲ ਸਕਦੇ ਆ ਜਾਂ ਭੈਣ ਮਿਲ ਸਕਦੀ ਆ, ਡੈਡੀ ਮਿਲ ਸਕਦੇ ਆ। ਉਹ ਫਿਰ ਕਹਿੰਦੇ ਸਾਨੂੰ ਕੋਈ ਸਬੂਤ ਤੇ ਦਿਓ ਵੀ ਬੱਚਾ ਸਾਡਾ ਠੀਕ ਠਾਕ ਆ ਜੇਲ੍ਹ ਦੇ ਵਿੱਚ। ਫਿਰ ਉਹਨਾਂ ਨੇ ਮੇਰੇ ਨਾਲ 5 ਮਿੰਟ ਵਾਸਤੇ ਗੱਲ ਕਰਵਾਈ ਵੀ ਇੱਦਾਂ ਮੈਂ ਠੀਕ ਠਾਕ ਆ। ਮੈਨੂੰ ਤਾਂ ਇੱਦਾਂ ਹੀ ਕਿਹਾ, ਮੈਂ 20 ਦਿਨਾਂ ਬਾਅਦ ਮੇਰਾ ਵੀ ਮੈਂ ਆ ਜਾਊਂਗਾ ਘਰ ਵਾਪਸ। ਬਾਅਦ ਦੇ ਵਿੱਚ ਉਹ 4 ਮਹੀਨੇ ਉਹਨਾਂ ਦਾ ਹੁੰਦਾ ਵਾ, 4 ਮਹੀਨੇ ਉਹਨੇ ਜੇਲ੍ਹ ਜਿੱਦਾਂ ਕੱਟੀ ਆ। ਕੰਪਨੀ ਵਗੈਰਾ ਨਹੀਂ ਮਗਰ ਗਈ, ਇਹ ਇਨਸ਼ੋਰੈਂਸ ਹੁੰਦਾ ਗੱਡੀਆਂ ਦੇ, ਇਨਸ਼ੋਰੈਂਸ 'ਚ ਪੈਸਾ ਭਰਦੀ ਆ, ਉਹ ਨਹੀਂ ਗਏ ਮਗਰ, ਨਹੀਂ ਉਹਨਾਂ ਨੇ ਭਰਿਆ। ਇੱਕ ਸਾਲ ਫਿਰ ਅਸੀਂ ਉਹਨਾਂ ਵਾ ਵੇਂਹਦੇ ਰਹੇ ਵੀ ਸ਼ਾਇਦ ਉਹ, ਅਸੀਂ ਉਹਨਾਂ ਨੂੰ ਫੋਨ ਕੰਪਨੀ ਨੂੰ ਕਰਦੇ ਰਹੇ, ਉਹ ਸਾਨੂੰ ਇਹ ਜਵਾਬ ਦਿੰਦੇ ਰਹੇ ਸਾਡੇ ਕਾਗਜ਼ ਤਿਆਰ ਹੁੰਦੇ ਆ, ਬਸ ਅਸੀਂ ਜਾਂਦੇ ਹਾਂ। ਇੱਦਾਂ ਸਾਲ ਸਾਡਾ ਇੱਦਾਂ ਨਿਕਲਿਆ। ਫਿਰ 4 ਮਹੀਨੇ ਬਾਅਦ ਜਦੋਂ ਉਹਨਾਂ ਨੇ ਛੱਡਿਆ, ਉਹਨਾਂ ਕਿਹਾ ਵੀ ਤੈਨੂੰ ਬਲੱਡ ਮਨੀ ਪਈ ਆ 2,10,000 ਦਰਾਮ, ਵੀ ਦੁਬਈ ਦੀ ਕਰੰਸੀ ਆ, ਤੇ ਇੰਡੀਆ ਦਾ 45 ਤੋਂ 50 ਲੱਖ ਰੁਪਈਆ ਬਣਦਾ ਜੀ, ਵੀ ਤੂੰ ਆਪ ਇਕੱਠੇ ਕਰ ਤੇ ਭਰ ਭਰ ਕੇ ਜਾ ਸਕਦਾ ਵਾ।
ਮਤਲਬ ਦੁਬਈ ਦੀ ਕਰੰਸੀ ਦੇ ਵਿੱਚ, ਇੰਡੀਆ ਦੇ ਕਿੰਨੇ?
ਬਾਕੀ ਪਾਸਪੋਰਟ ਵੀ ਸਾਰਾ ਉੱਥੇ ਕੋਰਟ ਦੇ ਵਿੱਚ ਉਹਦਾ ਜਮ੍ਹਾਂ ਵਾ, ਨਾ ਕੋਈ ਕੰਮ ਹੀ ਕਰ ਸਕਦਾ, ਨਾ ਉਹ ਇੱਧਰ ਨੂੰ ਹੀ ਆ ਸਕਦਾ ਜਿੰਨ ਚਿਰ ਆਪਾਂ ਬਲੱਡ ਮਨੀ ਨਹੀਂ ਭਰਦੇ। ਮੇਰੀ ਇਹੋ ਹੀ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮੇਰੀ ਹੈਲਪ ਕਰਕੇ ਮੇਰਾ ਬੇਟਾ ਇੰਡੀਆ ਮੰਗਵਾਇਆ ਜਾਵੇ।
ਚਲੋ ਮਾਤਾ ਜੀ, ਤੁਹਾਨੂੰ ਇਹਦੇ ਵਿੱਚ ਹੌਸਲਾ ਰੱਖਣਾ ਪੈਣਾ, ਕਿਉਂਕਿ ਇਹ ਵੀ ਜਾਣਨਾ ਚਾਹਾਂਗੀ ਕਿਉਂਕਿ ਇੱਕ ਸਾਲ ਤੁਸੀਂ ਦੱਸਿਆ ਵੀ ਕੇਸ ਵੀ ਝਗੜਦੇ ਰਹੇ, ਉੱਥੇ ਰਹਿੰਦੇ ਰਹੇ, ਫਿਰ ਇੱਕ ਤਾਂ ਜਿਵੇਂ ਤੁਸੀਂ ਦੱਸਿਆ ਕਿ ਇਹ ਸੁਖਚੈਨ ਦੇ ਪਿਤਾ ਜੀ ਨਹੀਂ ਨੇ ਦੁਨੀਆ ਤੇ, ਫਿਰ ਪਰਿਵਾਰ ਦਾ।
ਹਾਂਜੀ, ਉਹਨਾਂ ਦਾ ਕਰਕੇ ਭੇਜਿਆ ਵੀ ਮਗਰ ਹੁਣ ਕੋਈ ਸਾਧਨ ਨਹੀਂ, ਕੋਈ ਕੁਝ ਕੋਈ ਜ਼ਮੀਨ ਨਹੀਂ ਗਾ, ਕੁਛ ਨਹੀਂ ਗਾ, ਚੱਲ ਬਾਹਰ ਜਾਊਗਾ ਕੋਈ ਸਾਡਾ ਵਧੀਆ ਰੋਜੀ ਰੋਟੀ ਚੱਲੀ ਜਾਊਗਾ। ਇਹ ਮੁਸੀਬਤ ਦਾ ਤੇ ਪਤਾ ਹੀ ਨਹੀਂ ਵੀ ਇਹ ਵੀ ਪੈ ਜਾਣੀ ਵਿੱਚ। ਤੇ
ਫਿਰ ਕਦੋਂ ਪਤਾ ਲੱਗਾ ਤੁਹਾਨੂੰ ਕਿ ਕਿੰਨੇ ਸਾਲ ਹੋ ਗਏ ਸੀ ਗਏ ਨੂੰ?
3 ਸਾਲ ਬਾਅਦ ਆਇਆ ਸੀ, 21 ਚ ਗਿਆ, 19 ਚ ਗਿਆ ਸੀ, 21 ਚ ਆਏ ਆ। ਤੇ ਫਿਰ ਬਾਅਦ ਚ ਵਿਆਹ ਕੀਤਾ, ਬਾਅਦ ਚ ਤੇ ਮਹੀਨੇ ਬਾਅਦ ਹੀ ਚਲੇ ਗਏ ਇੱਥੋਂ। ਤੇ ਫਿਰ ਮਾਰਚ 21 ਦੇ 3 ਮਾਰਚ ਨੂੰ 15 ਨੂੰ ਵੀਜ਼ਾ ਲੱਗਾ ਵਾ ਤੇ ਗੱਡੀ ਮਿਲੀ ਆ ਤੇ 21 ਮਾਰਚ ਨੂੰ ਲੱਗ ਗਈ ਆ। 15 ਦਿਨ ਹੀ ਚਲਾਈ ਆ ਗੱਡੀ।
ਅੱਛਾ, ਹਾਲੇ 15 ਹੀ ਦਿਨ ਹੋਏ ਸੀ ਤੁਹਾਨੂੰ
ਹਾਂਜੀ, 15 ਦਿਨ ਹੀ ਹੋਏ। 4 ਮਹੀਨੇ ਗਏ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ 5 ਦਿਨ ਬਾਅਦ, ਜਦੋਂ 5 ਦਿਨ ਹੋਏ ਸੀ ਉਹਨੂੰ ਫੜੇ ਨੂੰ, ਜਦੋਂ ਉਹਦੇ ਮਾਮਾ ਜੀ ਮਗਰ ਗਏ, ਉਹਨਾਂ ਨਹੀਂ ਮਿਲਣ ਦਿੱਤਾ। ਫਿਰ ਉਹ ਕਹਿੰਦੇ ਵੀ ਮੰਮਾ ਨਾਲ ਗੱਲ ਕਰਾ ਸਕਦੇ ਅਸੀਂ, ਹੋਰ ਨਹੀਂ ਕਿਸੇ ਨਾਲ ਵੀ।
ਅੱਛਾ।
ਹਾਂਜੀ, ਤੇ ਫਿਰ 4-5 ਮਹੀਨੇ ਬਾਅਦ ਉਹਨਾਂ ਨੇ ਆਪ ਹੀ ਜਿੱਦਾਂ ਛੱਡ ਦਿੱਤਾ।
ਅੱਛਾ।
ਕੋਈ ਕੇਸ ਨਹੀਂ ਚੱਲਿਆ, ਕੁਛ ਨਹੀਂ, ਵੀ ਤੂੰ ਬਲੱਡ ਮਨੀ ਭਰਨੀ ਪੈਣੀ ਆ, ਉਹ ਤੂੰ ਆਪ ਇਕੱਠੀ ਕਰ ਤੇ ਭਰ, ਜਦੋਂ ਵੀ ਭਰ ਦੇਗਾ ਉਦੋਂ ਤੂੰ ਇੰਡੀਆ ਜਾ ਸਕੇਗਾ।
ਅੱਛਾ। ਅੱਛਾ। ਅੱਛਾ।
ਮੇਰੀ ਸੰਗਤ ਨੂੰ ਇਹੋ ਹੀ ਗੁਜ਼ਾਰਿਸ਼ ਆ ਵੀ ਵੱਧ ਤੋਂ ਵੱਧ, ਮੈਂ ਤੇ ਘਰੋਂ ਇੱਕ 10 ਰੁਪਈਏ ਵੀ ਨਹੀਂ ਪਾ ਸਕਦੀ, ਮੈਂ ਤੇ ਆਪ ਨਗਰ ਦੇ ਸਿਰ ਤੇ ਟਾਈਮ ਪਾਸ ਕਰਦੀ।
ਕਿੰਨਾ ਟਾਈਮ ਹੋਇਆ ਉਹਨਾਂ ਦੇ ਪਿਤਾ ਜੀ, ਤੁਸੀਂ ਦੱਸ ਰਹੇ ਸੀ ਦੁਨੀਆ ਤੇ ਨਹੀਂ ਨੇ, ਕਿੰਨੇ ਬੱਚੇ, ਕਿੰਨੇ ਟਾਈਮ?
ਹਾਂਜੀ, ਉਹਨਾਂ ਨੂੰ ਹੋ ਗਏ ਆ 4.5 ਸਾਲ ਹੋ ਗਏ ਉਹਨਾਂ ਨੂੰ ਮੁੱਕਿਆਂ ਨੂੰ।
ਅੱਛਾ।
ਹਾਂਜੀ, 4.5 ਸਾਲ ਹੋ ਗਏ।
ਫਿਰ ਚਲੋ ਬੇਟਾ ਤੁਹਾਡਾ ਹੁਣ ਥੋੜਾ ਕਮਾਉਣ ਜੋਗਾ ਹੋਇਆ ਸੀ, ਫਿਰ ਪਰਿਵਾਰ ਦਾ ਤੁਸੀਂ ਕੋਈ ਕੰਮ ਕਰਦੇ ਹੋ ਜਾਂ ਕਿਵੇਂ ਗੁਜ਼ਾਰਾ ਚੱਲਦਾ?
ਹਾਂਜੀ, ਨਹੀਂ ਅੱਗੇ ਤੇ ਨਹੀਂ ਕਰਦੇ, ਹੁਣ ਲੋੜ ਪਈ ਤੇ ਕਰਨਾ ਪੈਂਦਾ ਘਰ ਵੀ ਲਈ। ਬਾਕੀ ਸੰਗਤ ਸਾਥ ਦਿੰਦੀ ਆ, ਕਿਸੇ ਨੇ ਕੋਈ ਰਾਸ਼ਨ ਲੈ ਤਾ, ਕਿਸੇ ਨੇ ਦਵਾਈ ਬੂਟੀ ਦਾ ਖਰਚਾ ਕਰਤਾ, ਤੇ ਏਦਾਂ ਟਾਈਮ ਪਾਸ ਹੁੰਦਾ।
ਫਿਰ ਸਭ ਤੋਂ ਪਹਿਲਾਂ ਉਹਨਾਂ ਨੇ ਤੁਹਾਨੂੰ ਜਦੋਂ ਫੋਨ ਕੀਤਾ, ਤੁਹਾਨੂੰ ਮਤਲਬ ਉਹਨਾਂ ਨੇ ਕਲੀਅਰਲੀ ਦੱਸਤਾ ਸੀ ਵੀ ਮੈਨੂੰ ਇਹ ਸਜ਼ਾ ਦਿੱਤੀ ਜਾ ਰਹੀ ਕਿ ਮੈਨੂੰ ਜਾਂ ਤਾਂ ਫਿਰ ਮੈਨੂੰ ਮੇਰੀ ਮੌਤ ਹੋਏਗੀ ਜਾਂ ਮੈਨੂੰ ਮਾਰ ਦਿੱਤਾ ਜਾਏਗਾ ਜਾਂ ਫਿਰ?
ਨਹੀਂ ਮੌਤ ਜੀ ਨਹੀਂ, ਮੌਤ ਨਹੀਂ ਗੀ, ਜਿੱਦਾਂ ਵੀ ਉਹਨਾਂ ਦਾ ਉੱਧਰਲਾ ਕਾਨੂੰਨ ਆ, ਆਪਾਂ ਨੂੰ ਨਹੀਂ ਪਤਾ, ਉਹ ਕੁਛ ਵੀ ਕਹਿ ਸਕਦੇ ਆ ਨਾ।
ਅੱਛਾ।
ਜੇ ਆਪਾਂ ਨਹੀਂ ਬਲੱਡ ਮਨੀ ਭਰਦੇ ਜਾਂ ਫੜ ਲੈਣਗੇ ਜਾਂ ਫਿਰ ਅੰਦਰ ਕਰ ਦੇਣਗੇ, ਤੇ ਲੇਕਿਨ ਮੌਤ ਦਾ ਨੀ ਗਾ ਅਜੇ ਵੀ। ਉਹਨਾਂ ਦਾ ਕਾਨੂੰਨ ਹੀ ਇਹ ਹੈ, ਕੁਛ ਵੀ ਕਰ ਸਕਦੇ ਆ ਉਹ, ਹਨਾ, ਕੁਛ ਵੀ ਕਰ ਸਕਦੇ ਜੇ ਆਪਾਂ ਨਹੀਂ ਭਰਦੇ ਤੇ।
ਮਤਲਬ ਉਹ ਤੇ ਪਰਿਵਾਰ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਤੁਹਾਡੀ ਬੇਟੀ ਵੀ ਹੈ, ਕਿਵੇਂ ਮੈਰਿਜ?
ਹਾਂਜੀ, ਦੋਤਾ ਵੀ ਆ, ਹਾਂਜੀ।
ਅੱਛਾ।
ਤੇ ਇਹਨਾਂ ਦੀ ਵੀ ਮੈਰਿਜ ਹੋਈ ਸੀ, ਫਿਰ 3 ਸਾਲ ਬਾਅਦ ਤਲਾਕ ਹੋਇਆ ਤੇ ਆਪਣੇ ਕੋਲ ਹੀ ਰਹਿ ਰਹੀ ਆ ਹੁਣ।
ਅੱਛਾ। ਤੁਹਾਡੇ ਕੋਲ ਹੀ ਰਹਿ ਰਹੀ?
ਹਾਂਜੀ, ਆਪਣੇ ਕੋਲ ਹੀ ਆ। ਬੇਟਾ ਵੀ ਇੱਥੇ ਹੀ ਪੜ੍ਹਦਾ, ਉਹ ਵੀ ਜਿੱਦਾਂ ਨਗਰ ਪੜ੍ਹਾਈ ਕਰਾਉਂਦਾ ਵਾ, ਖਰਚਾ ਸਕੂਲ ਦਾ ਦਿੰਦਾ, ਵਧੀਆ ਸਕੂਲ ਲਾਇਆ।
ਕਿੰਨੇ ਸਾਲ ਤੋਂ ਰਹਿ ਰਹੀ ਬੇਟੀ ਤੁਹਾਡੇ ਨਾਲ?
4 ਸਾਲ ਤੋਂ ਰਹਿ ਰਹੀ।
ਅੱਛਾ ਜੀ।
ਹਾਂਜੀ।
ਤੇ ਹੁਣ ਜਿਵੇਂ ਤੁਸੀਂ ਕਿਸ ਤਰ੍ਹਾਂ ਦੇ ਨਾਲ ਅੱਗੇ, ਜਿਵੇਂ ਹੁਣ ਚਲੋ ਹੁਣ ਵੀ ਤੁਹਾਨੂੰ ਲੋਕ ਦੇਖ ਰਹੇ ਨੇ, ਜਾਂ ਕਿਸ ਤਰ੍ਹਾਂ ਮਦਦ ਦੀ ਗੁਹਾਰ ਲਗਾ ਰਹੇ ਹੋ, ਕੋਈ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਜਾਂ ਕੋਈ ਪੰਜਾਬ ਦੇ ਜਾਂ ਕੋਈ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਬੈਠੇ ਨੇ ਉਹਨਾਂ ਨੇ ਕੋਈ ਤੁਹਾਡੇ?
ਹਾਂਜੀ ਹਾਂਜੀ ਹਾਂਜੀ, ਅੱਗੇ ਇੱਕ ਵਾਰੀ ਜਸਕਰਨ ਸਿੰਘ ਆਏ ਸੀ ਮਲੂਕਾ, ਉਦੋਂ ਵੀਡੀਓ ਪਾਈ ਸੀ, 2 ਮਹੀਨੇ ਹੋ ਗਏ ਆ 24 ਤਰੀਕ ਨੂੰ। ਤੇ ਜਿੱਦਾਂ ਸਾਡੇ ਨਗਰ ਨੇ ਬਹੁਤ ਦਿੱਤਾ ਹੌਸਲਾ, ਤੇ 15 ਕੁ ਲੱਖ ਰੁਪਈਆ ਜਿੱਦਾਂ ਇਕੱਠਾ ਹੋਇਆ ਵਾ।
ਅੱਛਾ ਜੀ,
ਹਾਂਜੀ, 15 ਲੱਖ ਰੁਪਈਆ ਹੋਇਆ।
ਠੀਕ ਹੈ। ਤੇ ਹੋਰ ਕੋਈ?
ਹਾਂ, ਪਿੰਡ ਦੀ ਸੰਗਤ ਵੱਲੋਂ।
ਅੱਛਾ ਜੀ, ਠੀਕ ਹੈ।
ਹਾਂਜੀ
ਤੇ ਹੋਰ ਕੋਈ ਮਤਲਬ ਪਿੰਡ ਵੱਲੋਂ ਜਾਂ ਫਿਰ ਕੋਈ ਇੱਦਾਂ ਦਾ ਦਾਨੀ ਸੱਜਣ ਹੋਏ ਜਾਂ ਫਿਰ ਵਿਦੇਸ਼ਾਂ 'ਚ ਕਈ ਵਾਰ ਜਦ ਪਤਾ ਲੱਗਦਾ ਤਾਂ ਪੰਜਾਬ ਦੇ ਲੋਕ ਜਿਹੜੇ ਨੇ ਮਦਦ ਦੇ ਲਈ ਆਉਂਦੇ ਨੇ, ਕਿਤੇ ਨੇ ਕਿਸੇ ਨੇ ਕੀਤੀ ਹੋਈ?
ਹਾਂਜੀ ਹਾਂਜੀ ਹਾਂਜੀ, ਨਗਰ ਚੋਂ ਕੀਤੀ ਆ ਜੀ, ਨਗਰ ਚੋਂ ਕੀਤੀ ਆ, ਹਾਂਜੀ। ਤੇ ਪੈਸੇ ਬਹੁਤ ਘੱਟ ਆ, ਨਗਰ ਇਕੱਲਾ ਵੀ ਨਹੀਂ ਕਰ ਸਕਦਾ, ਪੈਸਾ ਬਹੁਤ ਜ਼ਿਆਦਾ ਵਾ। ਸਾਰੀ ਸੰਗਤ, ਸਾਰੀ ਦੇਸਾਂ ਵਿਦੇਸਾਂ 'ਚ ਜਿੰਨੀ ਰਹਿੰਦੀ ਆ, ਸਾਰੀ ਮੇਰੀ ਹੈਲਪ ਕਰੇ, ਫੇਰ ਗੱਲ ਬਣਨੀ।
ਤੇ ਹੁਣ ਤੁਹਾਡੀ ਗੱਲਬਾਤ ਹੁੰਦੀ ਹੈ ਤੁਹਾਡੇ ਬੇਟੇ ਨਾਲ ਜਾਂ ਕੀ ਜ਼ਿਕਰ ਕਰਦੇ ਨੇ ਕਿ ਕਿਉਂਕਿ ਕਈ ਵਾਰ ਜਦੋਂ ਅਜਿਹੇ ਪਤਾ ਲੱਗਦਾ ਇਨਸਾਨ ਨੂੰ ਖੁਦ ਨੂੰ ਕਿ ਇਹ ਜੇ ਮੈਂ ਬਲੱਡ ਮਨੀ ਨਹੀਂ ਭਰਦਾ ਤਾਂ ਹੋ ਸਕਦਾ ਮੇਰੇ ਨਾਲ ਜੋ ਸਰਕਾਰ ਦੇ ਕਾਨੂੰਨ ਨੇ ਉੱਥੋਂ ਦੀ ਤੇ ਮੇਰੇ ਨਾਲ ਉਹ ਹੋ ਸਕਦਾ ਹੈ।
ਹਾਂਜੀ, ਗੱਲ। ਹਾਂਜੀ, ਕਈ ਵਾਰੀ ਟੈਨਸ਼ਨ ਲੈਂਦੇ ਆ ਬਹੁਤ, ਬਹੁਤ ਜ਼ਿਆਦਾ ਲੈਂਦੇ ਆ।
ਸੋ
ਚੱਜ ਨਾਲ ਫੇਰ ਗੱਲ ਵੀ ਨਹੀਂ ਕਰਨੀ, ਹੋ ਹੋ ਕਰੀ ਜਾਣਾ, ਮੈਂ ਆਪੇ ਮੈਂ ਗੱਲਾਂ ਕਰੀ ਜਾਣੀਆਂ, ਆਪੇ ਮੈਂ ਜਵਾਬ ਦੇਈ ਜਾਣਾ, ਬੋਲਣਾ ਨਹੀਂ ਅੱਗੋਂ ਟੈਨਸ਼ਨ ਦੇ ਵਿੱਚ।
ਸੋ ਉੱਥੇ ਫਿਰ ਮਤਲਬ ਰਹਿ ਰਹੇ ਸੀ ਜੀ, ਜੇਲ੍ਹ 'ਚ ਹੁਣੇ ਆਏ ਨੇ, ਫਿਰ ਉੱਥੇ ਕਿਵੇਂ ਉਹ ਰਹਿ ਰਹੇ ਨੇ, ਕਿਵੇਂ ਗੁਜ਼ਾਰਾ ਹੋ ਰਿਹਾ ਜਾਂ ਕੀ ਕੰਮ ਤਾਂ ਤੁਸੀਂ ਕਹਿ ਰਹੇ ਸੀ?
ਹਾਂਜੀ, ਉੱਥੇ ਜਿੱਦਾਂ ਮੇਰੇ ਦੋ ਭਾਂਜੇ ਆ, ਉਹਦਾ ਮਾਮਾ ਜੀ ਆ, ਉਹ ਜਿੱਦਾਂ ਰਲ ਮਿਲ ਕੇ ਖਰਚਾ ਕਰਦੇ ਆ, ਕਿਸੇ ਨੇ ਰੂਮ ਦਾ ਖਰਚਾ ਦੇਤਾ, ਕਿਸੇ ਨੇ ਰੋਟੀ ਪਾਣੀ ਦਾ, ਲੀੜੇ ਕੱਪੜੇ ਦਾ, ਇੱਦਾਂ ਟਾਈਮ ਪਾਸ ਕਰ।
ਉੱਥੇ ਕੌਣ ਕੌਣ ਨੇ, ਕਿਹਨਾਂ ਕੋਲ ਰਹਿ ਰਹੇ ਆ?
ਹਾਂਜੀ, ਉੱਥੇ ਮੇਰੀ ਭੈਣ ਦਾ ਲੜਕਾ ਜੀ ਗੁਰਰੂਪ ਸਿੰਘ, ਅੰਗਰੇਜ਼ ਸਿੰਘ, ਮਾਮਾ ਜੀ ਆ ਉਹਦੇ ਤਰਸੇਮ ਸਿੰਘ।
ਅੱਛਾ ਜੀ।
ਹਾਂਜੀ, ਉਹ ਇਸ ਤਰ੍ਹਾਂ ਰਲ ਮਿਲ ਕੇ ਖਰਚਾ ਕਰਦੇ ਆ ਤੇ ਉਹ ਆਪਦਾ ਟਾਈਮ ਪਾਸ ਕਰ। ਉਹ ਤੇ 2 ਸਾਲ ਹੋ ਗਏ ਰੂਮ 'ਚ ਬੈਠੇ ਦੀ, ਜਿੱਦਾਂ ਸਿਹਤ ਦੀ ਵੀ ਬਹੁਤ ਡੰਡ ਲੱਗ ਗਈ।